Samana ਸਿਟੀ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਤੇ ਆਰੋਪ ਲਾਇਆ ਗਿਆ ਹੈ ਕਿ ਉਸ ਇੱਕ ਮਹਿਲਾ ਨੇ ਸ਼ਿਕਾਇਤ ਦਰਜ ਕਰਾਈ ਵੀ ਮੈਂ ਬੱਸ ਸਟੈਂਡ ਦੇ ਨਜ਼ਦੀਕ ਮਾਰਕੀਟ ਮੇਂ ਜਾ ਰਹੀ ਸੀ ਤਾਂ ਮੇਰੇ ਤੋਂ ਇੱਕ ਮੋਬਾਈਲ ਖੋ ਕੇ ਇਹ ਵਿਅਕਤੀ ਫਰਾਰ ਹੋਏ ਹੈ ਜਿਸ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਪਹਿਲੇ ਇੱਕ ਨ- ਨੌਜਵਾਨ ਹੈ ਉਹ ਅਜੇ ਉਮਰ ਉਸ ਦੀ ਘੱਟ ਹੈ ਔਰ ਕਥਿਤ ਆਰੋਪੀ ਨੇ ਕਿਹਾ ਕਿ ਮੈਂ ਨਸ਼ੇ ਦੇ ਉਸ ਦੇ ਵਿੱਚ ਇਹ ਮੋਬਾਈਲ ਖੋਹ ਲਿਆ। ਉਸ ਤੋਂ ਜਿਹੜਾ ਖੋਇਆ ਹੈ ਮੋਬਾਈਲ ਹੈ ਉਹ ਵੀ ਪੁਲਿਸ ਨੇ ਬਰਾਮਦ ਕਰ ਲਿਆ ਹੈ। ਉਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅੱਜ ਉਸ ਨੂੰ ਵੀ ਸਮਾਣਾ ਅਦਾਲਤ ਦੇ ਵਿੱਚ ਪੁਲਿਸ ਪੇਸ਼ ਕਰ ਰਹੀ ਹੈ। ਇਸ ਦੇ ਬਾਰੇ ਜਾਣਕਾਰੀ ਪੁਲਿਸ ਦੇ ਹੈੱਡ ਕਾਂਸਟੇਬਲ ਸੋਮਨਾਥ ਵੱਲੋਂ ਦਿੱਤੀ ਗਈ।
ਜਸਕਰਨ ਸਿੰਘ, ਅੰਮ੍ਰਿਤਸਰ ਚੱਕ ਦੇ।
ਹਾਂ, ਇਹ ਮੋਬਾਈਲ ਕਿੱਥੋਂ ਖੋਇਆ ਤੈਨੇ?
ਬੱਸ ਸਟੈਂਡ ਕੋਲੋਂ।
ਕਿਸ ਤੋਂ ਖੋਇਆ ਸੀ?
ਲੇਡੀਜ਼ ਤੋਂ।
ਕੁੜੀ ਸੀ?
ਕੁੜੀ ਸੀ।
ਅੱਛਾ।
ਮੇਰੇ ਨਾਲ ਇੱਕ ਮੁੰਡਾ ਸੀ, ਮੁੰਡਾ ਸੀ ਹੋਰ।
ਹੈਂ? ਅੱਛਾ, ਇੱਕ ਹੋਰ ਵੀ ਹੈ ਤੇਰੇ ਨਾਲ। ਅੱਛਾ, ਕਿੰਨੇ ਫੋਨ ਖੋਏ?
ਕੋਈ ਇੱਕ ਹੀ ਹੋਇਆ ਸੀ।
ਉਸ ਤੋਂ ਪਹਿਲਾਂ?
ਨਹੀਂ, ਕੋਈ ਨਹੀਂ ਖੋਇਆ ਸੀ।
ਕੋਈ ਫੋਨ ਨਹੀਂ ਖੋਇਆ?
ਨਹੀਂ ਖੋਇਆ ਸੀ।
ਸੱਚੀ ਦੱਸ ਦੇ।
ਨਹੀਂ, ਸੱਚੀ ਨਹੀਂ ਖੋਇਆ ਜੀ।
ਕੰਮ ਕੀ ਕਰਦਾ ਹੈ?
ਕੰਮ ਮੈਂ ਕੰਪੈਨਾਂ ਤੇ ਜਾਂਦਾ। ਬਾ ਪੰਜ ਦਸ ਦਿਨ ਹੀ ਆਏ ਸੀ, ਪੰਜ ਦਸ ਦਿਨ ਹੋਏ ਸੀਗੇ।
ਹੈਂ?
ਬਹੁਤ ਨਸ਼ੇ ਦੀ ਲੋੜ ਦੇ ਵਿੱਚ ਖੋਹ ਲਏ, ਦਾਰੂ ਪੀ ਦਾਰੂ।
ਇਹਨਾਂ ਨੇ ਛੱਬੀ ਚਾਰ ਚੌਵੀ ਨੂੰ ਅ, ਇੱਕ ਲੇਡੀਜ਼ ਕੋਲੋਂ, ਕੋਮਲ ਕੌਰ ਕੋਲੋਂ ਫੋਨ ਖੋਇਆ ਸੀ ਇਹਨਾਂ ਨੇ।
ਕਿੱਥੋਂ?
ਇਹ ਕ੍ਰਿਸ਼ਨਾ ਮਾਰਕੀਟ ਤੋਂ।
ਬੱਸ ਸਟੈਂਡ ਦੇ ਨੇੜੇ?
ਬੱਸ ਸਟੈਂਡ ਨੇੜੇ ਅ, ਕ੍ਰਿਸ਼ਨਾ ਮਾਰਕੀਟ। ਉਦੋਂ ਬ- ਫੋਨ ਖੋਇਆ ਸੀ ਇਹਨਾਂ ਨੇ।
ਹੂੰ।
ਦੋ ਜਣੇ ਸੀਗੇ, ਇੱਕ ਤੇ ਪਹਿਲਾਂ ਅਰੈਸਟ ਕੀਤਾ, ਇਹਨੂੰ ਕੱਲ ਅਰੈਸਟ ਕਰ ਲਿਆ ਸੀ।
ਇਸ ਤੋਂ ਕੀ ਬਰਾਮਦਗੀ ਹੋਈ ਹੈ? ਮੋਬਾਈਲ ਬਰਾਮਦ ਹੋਇਆ?
ਇਸ ਤੋਂ ਮੋਬਾਈਲ ਮ- ਮਿਲਿਆ ਜੀ ਇਹਦਾ। ਇਹ ਮੋਬਾਈਲ ਆਪਣੇ ਘਰੇ ਧਰ ਕੇ ਚਲਾ ਗਿਆ ਸੀ।
ਹੂੰ।
ਇਹ ਫਿਰ ਇਹਦੇ ਡੈਡੀ ਨੇ ਲਿਆ ਕੇ ਪੇਸ਼ ਕੀਤਾ ਮੋਬਾਈਲ।
ਹੂੰ। ਹੂੰ। ਹੁਣ ਇਸ ਦਾ ਮੈਡੀਕਲ ਕੋਰਟ ਪੇਸ਼ ਕਰ ਰਹੇ ਹੋ?
ਇਹ ਹੁਣ ਇਹਦਾ ਜੁਡੀਸ਼ੀਅਲ ਰਿਮਾਂਡ ਦਾ ਲਿਆ, ਜੁਡੀਸ਼ੀਅਲ ਭੇਜਾਂਗੇ ਇਹਨੂੰ।
ਅੱਜ ਅੱਜ ਪੇਸ਼ ਕਰ ਰਹੇ ਹੋ?
ਅਰੈਸਟ ਪੈ ਗਈ ਅੱਜ। ਅੱਜ ਪੇਸ਼ ਕਰ ਰਹੇ ਹਾਂ ਜੀ ਇਹਨੂੰ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।